ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਖਤਰਨਾਕ ਗੈਂਗਸਟਰ ਸੁਖਦੀਪ ਸਿੰਘ ਉਰਫ ਮੱਟੀ ਨੂੰ ਨਸ਼ੀਲੇ ਪਦਾਰਥਾਂ ਅਤੇ ਅਸਲੇ ਸਮੇਤ ਕਾਬੂ ਕਰਕੇ ਹਾਸਲ ਕੀਤੀ ਵੱਡੀ ਸਫਲਤਾ। ਹਰਵਿੰਦਰ ਸਿੰਘ ਵਿਰਕ, ਪੀਪੀਐਸ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ੍ਰੀ ਸਰਬਜੀਤ ਰਾਏ ਪੀਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਅਤੇ ਸ੍ਰੀ ਸਰਵਣ ਸਿੰਘ ਬੱਲ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਗੈਂਗਸਟਰ ਸੁਖਦੀਪ ਸਿੰਘ ਉਰਫ ਮੱਟੀ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ ਬੱਲ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਨਸ਼ਾ ਤਸਕਰ ਗੈਂਗਸਟਰ ਸੁਖਦੀਪ ਸਿੰਘ ਉਰਫ ਮੱਟੀ ਪੁੱਤਰ ਨਰੰਜਨ ਸਿੰਘ ਵਾਸੀ ਪਿੰਡ ਛੋਕਰਾ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਸ ਦੇ ਕਬਜ਼ਾ ਵਿੱਚੋਂ 31 ਗ੍ਰਾਮ ਹੈਰੋਇਨ, 100 ਨਸ਼ੀਲੀਆਂ ਗੋਲੀਆਂ, ਇੱਕ ਪਿਸਟਲ 32 ਬੋਰ ਸਮੇਤ ਮੈਗਜ਼ੀਨ ਅਤੇ 07 ਹੋਂਦ ਜਿੰਦਾ ਅਤੇ 2 ਲੱਖ ਡਰੱਗ ਮਨੀ ਬਰਾਮਦ ਕਰਕੇ ਮੁਕੱਦਮਾ ਨੰਬਰ 154 ਮਿਤੀ 23 ਮਈ 2025। ਇਹ ਗੱਲ ਸਾਹਮਣੇ ਆਈ ਹੈ ਕਿ ਸੁਖਦੀਪ ਸਿੰਘ ਉਰਫ ਮੱਟੀ ਦੇ ਖਿਲਾਫ ਪਹਿਲਾਂ ਵੱਖ-ਵੱਖ ਧਾਰਾਵਾਂ ਤਹਿਤ 18 ਮੁਕੱਦਮੇ ਦਰਜ ਹਨ ਅਤੇ ਇਹ ਸਸਤੇ ਭਾਅ ਬਾਰਡਰ ਏਰੀਆ ਤੋਂ ਹੈਰੋਇਨ ਲਿਆ ਕੇ ਨਸ਼ਾ ਹੈਰੋਇਨ ਅਤੇ ਨਸ਼ੀਲੀਆਂ ਗੋਲੀਆਂ ਵੇਚਣ ਦਾ ਧੰਦਾ ਕਰਨ ਲੱਗਾ ਪਿਆ ਸੀ। ਇਸ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਕੀਤੀਆਂ ਵਾਰਦਾਤਾਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨਾਲ ਰਿਗਾਰਡਿੰਗ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਉਸ ਸੰਬੰਧ ਵਿੱਚ ਇਹ ਗੈਂਗਸਟਰ ਜਿਹੜਾ ਹੈਗਾ ਮੱਟੀ, ਸੁਖਦੀਪ ਸਿੰਘ ਮੱਟੀ, ਪਿੰਡ ਸ਼ੋਕਰਾਂ ਦਾ ਰਹਿਣ ਵਾਲਾ ਹੈਗਾ। ਇੱਥੇ ਆਲਰੇਡੀ ਜਿਹੜੀਆਂ ਉਹ 17 ਐਫਆਈਆਰਾਂ ਜਿਹੜੀਆਂ ਵੱਖ-ਵੱਖ ਲੜਾਈਆਂ ਝਗੜਿਆਂ ਦੀਆਂ, 307 ਦੀਆਂ, ਨਸ਼ੇ ਨਾਲ ਸੰਬੰਧਿਤ ਐਫਆਈਆਰਾਂ, ਐਕਸਾਈਜ਼ ਨਾਲ ਸੰਬੰਧਿਤ, ਚੀਟਿੰਗ ਨਾਲ ਸੰਬੰਧਿਤ ਐਫਆਈਆਰਾਂ ਦਰਜ ਨੇ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਲੜਾਈਆਂ ਝਗੜਿਆਂ ਦੇ ਵਿੱਚ ਇੱਥੇ ਇਸ ਏਰੀਆ ਦੇ ਵਿੱਚ ਨਾਮੀ ਗੈਂਗਸਟਰ ਰਿਹਾ। ਇਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। ਇਸ ਕੋਲੋਂ 32 ਬੋਰ ਦਾ ਇੱਕ ਪਿਸਟਲ, ਸੱਤ ਜਿੰਦਾ ਰੌਂਦ ਮੈਗਜ਼ੀਨ, 31 ਗ੍ਰਾਮ ਹੀਰੋਇਨ ਅਤੇ 2 ਲੱਖ ਡਰੱਗ ਮਨੀ ਜਿਹੜੀ ਆ ਉਹ ਰਿਕਵਰ ਕੀਤੀ ਹੈ।
ਜੀ ਸਰ, ਇਹ ਕਾਬੂ ਕਿੱਥੋਂ ਕੀਤਾ ਸਰ?
ਇਹ ਕਾਬੂ ਅਸੀਂ ਲੋਕਲ ਸਿਟੀ ਫਿਲੌਰ ਤੋਂ ਹੀ ਇਹਨੂੰ ਕਾਬੂ ਕੀਤਾ ਕਿ ਨਜ਼ਦੀਕ ਕਚਹਿਰੀਆਂ ਤੋਂ।
ਜੀ ਸਰ, ਇੱਥੇ ਕਿੰਨੇ ਕੁ ਮੁਕੱਦਮੇ ਸਰ ਦਰਜ ਹੈਗੇ ਇੱਥੇ?
ਇਸ ਤੇ ਆਲਰੇਡੀ ਜਿਹੜੇ ਉਹ 17 ਐਫਆਈਆਰ ਦਰਜ ਸਨ ਅਤੇ 18ਵੀਂ ਐਫਆਈਆਰ ਜਿਹੜੀ ਹੈਗੀ ਹੈ 154 ਨੰਬਰ ਜਿਹੜੀ ਹੈ, ਹੁਣ ਅਸੀਂ ਆਰਮਜ਼ ਐਕਟ ਅਤੇ ਐਨਡੀਪੀਐਸ ਐਕਟ ਤਹਿਤ ਜਿਹੜੀ ਉਹ ਦਰਜ ਕੀਤੀ ਹੈ।
ਸਰ, ਇਹ 17 ਵਿੱਚ ਕੁਝ ਬਰੀ ਵੀ ਹੈਗਾ ਕਿ ਰਨਿੰਗ ਹੀ ਸਾਰੀਆਂ ਹੈਗੀਆਂ?
ਇਹ ਕੁਝ ਦੇ ਪੁਰਾਣੇ ਮੁਕੱਦਮੇ ਨੇ, ਕੁਝ ਦੇ ਵਿੱਚ ਇਹ ਸਜ਼ਾ, ਕੁਝ ਬਰੀ ਤੇ ਕੁਝ ਜਿਹੜੇ ਆ ਉਹ ਚੱਲ ਰਹੇ ਨੇ ਮਾਨਯੋਗ ਅਦਾਲਤ, ਵੱਖ-ਵੱਖ ਮਾਨਯੋਗ ਅਦਾਲਤਾਂ ਵਿੱਚ ਚੱਲ ਰਹੇ ਨੇ।
ਠੀਕ ਆ ਸਰ, ਕੋਈ ਰਿਮਾਂਡ ਵਗੈਰਾ ਲਿਆ ਸਰ ਇਹਦਾ?
ਹਾਂਜੀ, ਇਹਦਾ ਰਿਮਾਂਡ ਲੈ ਕੇ ਅਸੀਂ ਇਹਦੇ ਜਿਹੜੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਆ, ਇਹ ਜਿਹੜਾ ਪਿਸਟਲ ਇਹ ਕਿੱਥੋਂ ਲੈ ਕੇ ਆਇਆ ਤੇ ਕਦੋਂ ਲੈ ਕੇ ਆਇਆ ਸੀ ਤੇ ਇਹ ਜਿਹੜਾ ਨਸ਼ਾ ਇਹਦੇ ਕੋਲ ਬਰਾਮਦ ਹੋਇਆ ਉਹ ਇਹ ਕਿੱਥੋਂ ਖਰੀਦ ਕਰਦਾ ਤੇ ਕਿੱਥੇ ਵੇਚਦਾ, ਇਹ ਸਾਰੇ ਇਹਦੇ ਲਿੰਕਸ ਜਿਹੜੇ ਉਹ ਕਲੀਅਰ ਕੀਤੇ ਜਾਣਗੇ।
ਸਰ, ਇਸ ਵੈਪਨ ਨਾਲ ਕੋਈ ਵਾਰਦਾਤ ਵਗੈਰਾ ਹਜੇ ਤੱਕ?
ਇਹ ਜਦੋਂ ਹੁਣ ਦੋ ਇਹਨੂੰ ਰਿਮਾਂਡ ਦੌਰਾਨ ਇਹਦੇ ਜਿਹੜਾ ਵੈਪਨ ਕਿਸੇ ਚ ਕੋਈ ਵਾਰਦਾਤ ਕੀਤੀ ਆ, ਇਹ ਵੀ ਦੌਰਾਨੇ ਇਹਦੇ ਰਿਮਾਂਡ ਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਜਿਹੜਾ ਸਾਹਮਣੇ ਆਵੇਗਾ।
ਕੋਈ ਵਾਹਨ ਵੀ?
ਵਾਹਨ ਇਹਦੇ ਕੋਲ ਇੱਕ XUV ਗੱਡੀ ਜਿਹੜੀ ਆ ਉਹ ਫੜੀ ਗਈ ਹੈ ਮਹਿੰਦਰਾ ਦੀ, ਉਹ ਵੀ ਬਰਾਮਦ ਕੀਤੀ ਹੈ।
ਕਿਸੇ ਕੇਸ ਚ ਭਗੌੜਾ ਵੀ ਸੀ ਜੀ?
ਆਪਣੀ ਹੈ ਜਾਂ ਚੋਰੀ ਦੀ ਹੈ ਸਰ?
ਹਾਲ ਦੀ ਘੜੀ ਇਹਦੀ ਵੈਰੀਫਿਕੇਸ਼ਨ ਕਰਾਂਗੇ ਜੀ ਸਾਰੀ।
ਸਰ, ਮੱਟੀ ਕਿਸੇ ਕੇਸ ਚ ਭਗੌੜਾ ਵੀ ਸੀ ਜੀ?
ਨਹੀਂ, ਹਜੇ ਇਹਦੇ ਬਾਰੇ ਜਿਹੜਾ ਇਹਦੇ ਹੁਣ ਅਸੀਂ ਕਲੀਅਰ ਕਰਾਂਗੇ ਵੀ ਕਿਸੇ ਫਰਦਰ ਇਹ ਕੋਈ ਕਿਸੇ ਮੁਕੱਦਮੇ 'ਚ ਪੀਓ ਨਹੀਂ ਹੈਗਾ, ਪਰ ਜੇ ਬੇਲ ਜੰਪ ਵਗੈਰਾ ਕੋਰਟ 'ਚੋਂ ਕੀਤਾ ਹੋਇਆ ਉਹਦਾ ਉਹ ਕਲੀਅਰ ਕਰ ਲਾਂਗੇ।